ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਵੇਂ ਰਾਤ ਸੁੱਖਾਂ ਭਰੀ ਬਤੀਤ ਹੋਈ ਤੇ ਖੁਸ਼ੀਆਂ ਭਰਿਆ ਦਿਨ ਚੜ੍ਹੇ ਜੀ। ਸਭ ਦੇ ਸਿਰ ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ, ਨਾਮ ਦਾ ਦਾਨ ਬਖਸ਼ੇ ਜੀ, ਤੰਦਰੁਸਤੀਆਂ ਬਖਸ਼ੇ। ਤੇ ਲਓ ਜੀ, ਸੁਬਾਹ ਸੁਬਾਹ ਦਾ ਟਾਈਮ ਹੈ, 4:30 ਤੇ 4:45 ਦੇ ਵਿਚਕਾਰ ਟਾਈਮ ਹੈ ਜੀ। ਤੇ ਆਪਾਂ ਆ ਗਏ ਹਾਂ ਆਪਦੀ ਡਿਊਟੀ ਤੇ। ਤੇ ਪਸ਼ੂਆਂ ਦਾ ਕੰਮ ਕਰਦੇ ਸਟਾਰਟ, ਮੱਛਰਦਾਨੀ ਚੱਕਦੇ ਹਾਂ, ਪੱਖੇ ਬੰਦ ਕਰਦੇ ਹਾਂ ਤੇ ਇਹਨਾਂ ਨੂੰ ਨਵ੍ਹਾ ਨਵ੍ਹਾ ਕੇ ਕੱਢਦੇ ਹਾਂ ਬਾਹਰ ਤੇ ਉਦੋਂ ਬਾਅਦ ਦੇ ਵਿੱਚ ਪਾਵਾਂਗੇ ਪੱਠੇ। ਪਸ਼ੂ ਕੱਢਤੇ ਬਾਹਰ ਆ ਜੀ, ਆਪਾਂ ਪਾਣੀ ਨਹੀਂ ਪਿਆਇਆ। ਤੇ ਫਿਰ ਆਪਾਂ ਧਾਰਾਂ ਚਾ ਕੱਢ ਕੇ ਪਾਣੀ ਪਿਆ ਕੇ ਇਹਨਾਂ ਨੂੰ ਅੰਦਰ ਕਰ ਦਾਂਗੇ। ਇੱਧਰ ਪੱਠੇ ਪਾਤੇ ਆ ਇਹਨਾਂ ਨੂੰ ਤੇ ਗੋਹਾ ਹਟਾਤਾ ਵਾ। ਤੇ ਹੁਣ ਇਹ ਪੱਠੇ ਖਾ ਰਹੀਆਂ ਵਾ ਤੇ ਆਪਾਂ ਇੱਧਰੋਂ ਵਿਹੜਾ ਸੁੰਬਰ ਵੀ ਦਿੱਤਾ ਵਾ। ਤੇ ਇੱਧਰੋਂ ਵੀ ਥੋੜ੍ਹਾ ਜਿਹਾ ਸੁੰਬਰ ਤਾਂ ਢੇਰੀ ਲਾਤੀ, ਇੱਥੇ ਆ ਕੇ ਚੱਕ ਲੂਗੀ ਉਹ। ਤੇ ਆਪਾਂ ਧਾਰਾਂ ਕੱਢ ਕੇ ਉਸ ਤੋਂ ਬਾਅਦ ਨਵ੍ਹਾ ਕੇ ਬੰਨਾਂਗੇ ਜੀ ਅੰਦਰ ਇੱਕ ਵਾਰ ਹੀ, ਫਿਰ ਕੰਮ ਨਿਬੇੜ ਦਾਂਗੇ। ਤੇ ਹੁਣ ਮਾੜਾ ਜਿਹਾ ਦਿਨ ਚੜ੍ਹਦਾ ਤਾਂ ਉਦੋਂ ਬਾਅਦ 'ਚ ਆਪਾਂ ਇਹਨਾਂ ਨੂੰ ਨਵ੍ਹਾ ਦਿੰਦੇ ਹਾਂ। ਤੇ ਇੱਧਰ ਆਪਾਂ ਟੋਕਰੇ ਭਰ ਕੇ ਰੱਖਤੇ ਆ, ਦੋ ਤਾਂ ਧਾਰਾਂ ਚੋਣ ਨੂੰ ਵਰਤੇ ਜਾਣਗੇ ਜੀ, ਪਾੜਾ ਪਾਇਆ ਜਾਊਗਾ, ਦੂਜੇ ਆਪਾਂ ਜਿਹੜੇ ਬਚੇ ਪੱਠੇ ਉਹਨਾਂ 'ਚ ਇਹਨਾਂ ਦੇ ਰਲਾ ਦਾਂਗੇ। ਤੇ ਹਜੇ ਦਿਨ ਨਹੀਂ ਚੜ੍ਹਿਆ ਜੀ, ਹਜੇ ਲਾਈਟਾਂ ਹੀ ਜਗਦੀਆਂ, ਹਨੇਰਾ ਪਿਆ ਫੁੱਲ ਹੈ ਜੀ। ਤੇ ਚਲੋ ਜੀ, ਆਪਾਂ ਗੁਰਦੁਆਰਾ ਸਾਹਿਬ ਜਾ ਆਈਏ ਤੇ ਆ ਕੇ ਬਾਅਦ 'ਚ ਤੁਹਾਡੇ ਨਾਲ ਗੱਲ ਕਰਦੇ ਹਾਂ, ਨਾਲੇ ਧਾਰਾਂ ਕੱਢਦੇ ਹਾਂ। ਠੀਕ ਹੈ ਜੀ, ਅੰਮ੍ਰਿਤ ਵੇਲਾ, ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ ਜੀ। ਅੰਮ੍ਰਿਤ ਵੇਲੇ ਉੱਠਿਆ ਕਰੋ, ਨਾਮ ਬਾਣੀ ਪੜ੍ਹਿਆ ਕਰੋ ਤੇ ਅੰਮ੍ਰਿਤ ਵੇਲੇ ਦੇ ਕੀਤੇ ਕੰਮ ਵਧੀਆ ਰਹਿੰਦੇ ਆ ਜੀ। ਆਪਾਂ ਟਾਈਮ ਨਾਲ ਵਿਹਲੇ ਹੋ ਜਾਂਦੇ ਆ। ਕਈ ਵਾਰ ਕਦੇ ਦਿਨੇ ਆਪਾਂ ਨੂੰ ਕੋਈ ਐਮਰਜੈਂਸੀ ਆ ਜਾਵੇ ਤਾਂ ਆਪਣੇ ਕੀਤੇ ਕੰਮ ਹੋਣਗੇ ਤਾਂ ਆਪਾਂ ਜਾ ਸਕਦੇ ਹਾਂ, ਨਹੀਂ ਆਪਣੇ ਕੰਮ ਉੱਥੇ ਹੀ ਰਹਿ ਜਾਂਦੇ। ਅੱਜ ਕੱਲ੍ਹ ਸਾਰੇ ਇਕੱਲੇ ਇਕੱਲੇ ਆ ਜੀ, ਬਹੁਤ ਔਖਾ ਹੋ ਜਾਂਦਾ ਵਾ। ਤੇ ਇੰਨਾ ਕੰਮ ਹੁੰਦਾ ਜੀ ਸੁਬਾਹ, ਕਈਆਂ ਨੂੰ ਚੰਗਾ ਲੱਗਦਾ ਹੈ ਨਾ ਕਰਨਾ ਮੇਰਾ ਕੰਮ ਵੀ ਇਹ ਡੰਗਰ ਸਾਂਭਦੀ ਹੈ, ਪਸ਼ੂ ਸਾਂਭਦੀ ਹੈ। ਤੇ ਬਾਹਰ ਜਾ ਕੇ ਕੈਨੇਡਾ ਅਮੈਰੀਕਾ 'ਚ ਕੰਮ ਕਰਨ ਨਾਲੋਂ ਤਾਂ ਆਪਦਾ ਕੰਮ, ਘਰ ਦਾ ਕੰਮ ਕਰਨਾ ਵਧੀਆ ਜੀ। ਆਪਦਾ ਘਰ ਦਾ ਕੰਮ ਤਾਂ ਕਰਦੇ ਆ, ਜੋ ਕਹਿਣਾ ਕਿਸੇ ਨੇ ਕਹੀ ਜਾਓ ਜੀ, ਆਪਾਂ ਤਾਂ ਆਪਦੀ ਮਸਤੀ ਵਿੱਚ ਰਹਿੰਦੇ ਹੁੰਦੇ ਹਾਂ, ਕਿਸੇ ਦੀ ਪਰਵਾਹ ਨਹੀਂ ਕਰੀਦੀ ਕਦੇ। ਠੀਕ ਹੈ ਨਾ, ਜੋ ਮਨ 'ਚ ਆਈ ਗੱਲ, ਕੰਮ ਕਰਨ ਨੂੰ ਜੇ ਦਿਲ ਕਰਦਾ ਤਾਂ ਆਪਾਂ ਕਰਦੇ ਹਾਂ। ਆਪਾਂ ਨਾ ਆਪਣੇ ਮੇਰੇ 'ਤੇ ਕਿਸੇ ਦਾ ਦਬਾਅ ਨਹੀਂ ਗਾ ਵੀ ਮੈਂ ਕਿਸੇ ਦੇ ਕਹਿਣ 'ਤੇ ਕਰਦੀ ਹਾਂ। ਮੈਨੂੰ ਵਧੀਆ ਲੱਗਦਾ ਸਾਂਭਣਾ, ਮੈਂ ਸਾਂਭੀ ਜਾਂਦੀ। ਜਿੱਦੇ ਮੇਰਾ ਨਾ ਜੀਅ ਕਰੂਗਾ ਸਾਂਭਣ ਨੂੰ, ਮੈਂ ਉੱਦੇ ਆਪਾਂ ਵੇਚ ਦਾਂਗੇ ਜੀ, ਕੋਈ ਟੈਨਸ਼ਨ ਨਹੀਂ ਗੀ।
ਤੇ ਪਰ ਮੈਂ ਹਰ ਵਾਰੀ ਤੁਹਾਨੂੰ ਕਹਿੰਦੀ ਹੁੰਦੀ ਆ, ਇਨਸਾਨ ਇਨਸਾਨ ਨੂੰ ਧੋਖਾ ਦਿੰਦਾ, ਪਰ ਡੰਗਰ ਕਦੇ ਨਹੀਂ ਦਿੰਦੇ, ਮੋਹ ਕਰਦੇ ਹੁੰਦੇ ਆ ਤੇ ਹਮੇਸ਼ਾ ਪਿਆਰ ਕਰਦੇ ਆ, ਚਾਹੁੰਦੇ ਆ ਡੰਗਰ। ਠੀਕ ਹੈ ਜੀ, ਮਿਲਦੇ ਆ ਥੋੜ੍ਹੀ ਦੇਰ ਬਾਅਦ। ਹੁਣ ਕੱਢਣ ਲੱਗੀ ਆ ਮੈਂ ਧਾਰਾਂ ਤੇ 5:30 ਤੋਂ ਉੱਪਰ ਟਾਈਮ ਹੋ ਗਿਆ ਜੀ। ਬਸ ਥੋੜ੍ਹੇ ਟਾਈਮ ਨੂੰ ਦਿਨ ਚੜ੍ਹ ਜੂਗਾ 6 ਕੁ ਵਜੇ ਤੇ ਧਾਰਾਂ ਕੱਢ ਕੇ ਗੱਲ ਕਰਦੇ ਆ ਜੀ। ਇੱਕ ਧਾਰ ਤਾਂ ਮੈਂ ਕੱਢ ਲਈ ਹੈ ਜੀ, ਦੂਜੀ ਧਾਰ ਕੱਢਣੀ ਆ ਹਜੇ, ਕਿਉਂਕਿ ਜੀ ਇਹ ਸਾਰੀਆਂ ਮੇਰੀਆਂ ਪਹਾੜੇ ਤੇ ਗਜਾਂਗਾਂ ਤੇ ਫਿਰ ਜੇ ਇੱਕ ਦੂਜੇ ਦੇ ਕੋਲ ਬੰਨ੍ਹ ਕੇ ਪਹਾੜਾ ਪਾਉਣੇ ਆ ਤੇ ਪਸ਼ੂ ਹਿੱਲਦਾ, ਖਰਾਬ ਕਰਦਾ, ਦੁੱਧ ਡਲਾਊਗਾ ਜਾਂ ਪਸ਼ੂ ਦੀਆਂ ਮੁੜ ਕੇ ਆਦਤਾਂ ਜਿਹੀਆਂ ਵਿਗੜਦੀਆਂ ਤੇ ਇਸ ਲਈ ਮੈਨੂੰ ਪਾਸੇ ਆਸੇ ਕਰਨੇ ਪੈਂਦੇ ਹੁੰਦੇ। ਉਹ ਮੱਝ ਮੈਂ ਪਾਸੇ ਕਰ ਆਂਦੀ, ਇਹਨੂੰ ਵੀ ਪਾਸੇ ਕਰੂੰਗੀ ਆਹ ਝੋਟੀ ਨੂੰ ਤੇ ਇਹਦੀ ਧਾਰ ਚੋਣੀ ਹੈ। ਇਹਨੂੰ ਆਪਾਂ ਰੱਖਦੇ ਹਾਂ ਪਹਾੜਾ ਤੇ ਉਸ ਤੋਂ ਬਾਅਦ ਜੀ ਪਹਾੜਾ ਰੱਖ ਕੇ ਫਿਰ ਚੋਵਾਂਗੇ। ਇੱਧਰ ਆਪਣੇ ਪੱਠੇ ਪਏ ਆ, ਇਹਦਾ ਦਾਣਾ ਪਿਆ ਤੇ ਇਹਨਾਂ ਨੂੰ ਪਾਸੇ ਆਸੇ ਕਰ ਕੇ ਤੇ ਫਿਰ ਧਾਰ ਕੱਢਦੇ ਆ ਜੀ। ਲਓ ਜੀ, ਧਾਰਾਂ ਲਈਆਂ ਆਪਾਂ ਕੱਢ, ਦਿਨ ਗਿਆ ਚੜ੍ਹ, ਲਾਈਟਾਂ ਕਰਤੀਆਂ ਬੰਦ। ਤੇ ਇੱਧਰ ਆਪਾਂ ਜਿਹੜੇ ਪੱਠੇ ਸੀ ਕੁਛ ਤਾਂ ਪਹਾੜਾ ਪਾਉਣ ਲੱਗਿਆਂ ਪਾ ਲਏ, ਕੁਛ ਜਿਹੜੇ ਬਚੇ ਸੀ ਇਹਨਾਂ ਨੇ ਬਚੀ ਤੂੜੀ ਸੀ ਸਾਰਿਆਂ ਨੂੰ ਪਾ ਤੇ ਦੁਬਾਰਾ ਫੇਰ ਇਹ ਖਾਣ ਲੱਗ ਗਏ ਆ। ਜਦੋਂ ਇਹ ਖਾ ਕੇ ਭਾਂਡੇ ਸਾਫ਼ ਕਰ ਦੇਣਗੇ, ਖੁਰਲੀ ਸਾਫ਼ ਕਰ ਦੇਣਗੇ, ਤਾਂ ਓਨਾ ਟਾਈਮ ਆਪਾਂ ਦੁੱਧ ਗਰਮ ਕਰ ਲਈਏ ਜਿਹੜਾ ਚੋਇਆ ਘਰੇ ਰੱਖਣਾ, ਤੇ ਦੂਜਾ ਚਾਹ ਬਣਾ ਕੇ ਪੀ ਲਈਏ ਜੀ ਦੂਹਰੀ ਵਾਰੀ ਦੀ। ਤੇ ਇੱਧਰ ਅੱਡਾ ਵੀ ਆਪਾਂ ਸਾਫ਼ ਕਰਤਾ ਪੂਰਾ। ਤੇ ਇੰਨਾ ਕੰਮ ਧੰਦਿਆਂ ਕਰਦਿਆਂ ਤੇ ਵੀ ਦਿਨ ਚੜ੍ਹ ਗਿਆ ਜੀ। ਹੁਣ ਆਪਣਾ ਸਿਰਫ ਇਹਨਾਂ ਨੂੰ ਨਵ੍ਹਾ ਕੇ ਅੰਦਰ ਕਰਨ ਦਾ ਕੰਮ ਰਹਿ ਗਿਆ ਤੇ ਉੱਧਰ ਆਪਾਂ ਹੁਣ ਰਸੋਈ ਦਾ ਕੰਮ ਕਰ ਲਈਏ ਜੀ। ਭਾਂਡੇ ਮਾਂਜ ਲਈਏ, ਦੁੱਧ ਗਰਮ ਕਰ ਲਈਏ, ਚਾਹ ਬਣਾ ਲਈਏ ਤੇ ਦਹੀਂ ਬਣਾ ਲਈਏ, ਬੂੰਦੀ ਵਗੈਰਾ ਜੋ ਪਾਉਣੀ ਆ, ਚਾਹ ਬਣਾ ਲਈਏ, ਚਾਹ ਬਣਾ ਕੇ ਪੀ ਲਈਏ। ਤੇ ਇੰਨੇ ਕੰਮ ਧੰਦਿਆਂ ਕਰਦਿਆਂ ਇਹ ਇੱਧਰੋਂ ਆਪਣਾ ਆਪਦਾ ਕੰਮ ਕਰ ਲੈਣਗੀਆਂ ਤੇ ਫਿਰ ਇਹਨਾਂ ਨੂੰ ਆਪਾਂ ਨਵ੍ਹਾ ਕੇ ਅੰਦਰ ਬੰਨ੍ਹ ਦਾਂਗੇ। ਬਸ ਥੋੜ੍ਹੇ ਦਿਨ ਹੀ ਫਿਰ ਨਵ੍ਹਾਉਣਾ ਪੈਣਾ, ਜੇ ਠੰਡ ਹੋ ਗਈ ਫਿਰ ਆਪਾਂ ਸੁਬਾਹ ਨਵ੍ਹਾਉਣਾ ਬੰਦ ਕਰ ਦਾਂਗੇ। ਇੱਕ ਟਾਈਮ ਨਵ੍ਹਾ ਦਿਆ ਕਰਾਂਗੇ ਜੀ, ਜਦੋਂ ਮੌਸਮ ਸਹੀ ਹੋਇਆ ਕਰੂਗਾ ਓਨਾ ਟਾਈਮ ਆਪਾਂ ਨਵ੍ਹਾ ਦਿੰਦੇ ਹਾਂ। ਮੈਂ ਨਵ੍ਹਾਉਣ ਦਾ ਲਾਲਚ ਤਾਂ ਕਰਦੀ ਹੁੰਦੀ ਹਾਂ ਵੀ ਪਸ਼ੂ ਲਿਬੜਿਆ ਮੁੜ ਕੇ ਧਾਰ ਚੋਂਦੇ ਹਾਂ, ਜਦੋਂ ਗੋਹਾ ਵਿੱਚ ਡਿੱਗਦਾ ਮੁੜ ਕੇ ਚੰਗਾ ਨਹੀਂ ਲੱਗਦਾ। ਘਰੇ ਵੀ ਦੁੱਧ ਰੱਖਣਾ ਹੁੰਦਾ, ਜੇ ਆਪਾਂ ਡੇਅਰੀ ਵੀ ਪਾਉਣੀ ਉੱਥੇ ਵੀ ਨਹੀਂ ਚੰਗਾ ਲੱਗਦਾ ਜੀ। ਤੇ ਅੱਜ ਇਹ ਨਹੀਂ ਬਹੁਤੀਆਂ ਲਿਬੜੀਆਂ ਸੀ ਗੋਹੇ ਦੇ ਨਾਲ ਤੇ ਤਾਂ ਕਰਕੇ ਮੈਂ ਧਾਰਾਂ ਚੋ ਲਈਆਂ ਇਹਨਾਂ ਦੀਆਂ, ਝਾੜ ਝੂੜ ਕੇ ਹੱਥਾਂ ਨਾਲ ਸਾਰਾ ਲੇਵਾ ਝਾੜ ਦਿੰਦੀ ਹੁੰਦੀ ਆ ਜੀ। ਤੇ ਇੰਨੀਆਂ ਗੱਲਾਂ ਬਾਤਾਂ, ਇਹ ਜਿਹੇ ਆਪਣੇ ਕੰਮਕਾਰ ਹੁੰਦੇ, ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਆ ਜੀ, ਜ਼ਰੂਰ ਦੱਸਿਆ ਕਰੋ। ਤੇ ਚਲੋ ਜੀ, ਮਿਲਦੇ ਆ ਥੋੜ੍ਹੀ ਦੇਰ ਬਾਅਦ ਤੁਹਾਨੂੰ, ਚੱਲਦੇ ਆ ਆਪਾਂ ਰਸੋਈ 'ਚ। ਦੁੱਧ ਆਪਾਂ ਦਿੱਤਾ ਧਰ ਗਰਮ ਕਰਨ ਵਾਸਤੇ ਜੀ, ਤੇ ਹੁਣ ਆਪਾਂ ਚਾਹ ਵੀ ਦੇਈਏ ਧਰ।
ਤੇ ਫਿਰ ਆਪਾਂ ਨਾਲ ਦੀ ਨਾਲ ਗੁੰਨ ਲਾਂਗੇ ਆਟਾ। ਤੇ ਇੱਧਰ ਤੁਹਾਨੂੰ ਦਿਖਾਉਣੇ ਆ ਜੀ, ਆਪਾਂ ਬਣਾਇਆ ਕਾੜ੍ਹਾ ਮੱਝ ਵਾਸਤੇ। ਇਹਦੇ ਵਿੱਚ ਹੈ ਜੀ ਇਲਾਇਚੀਆਂ ਵੱਡੀਆਂ, ਚਿੱਟਾ ਜੀਰਾ ਤੇ ਹਾਲੋਂ ਤੇ ਸੌਂਫ ਤੇ ਜਮੈਣ ਤੇ ਮੇਥੀ ਤੇ ਮਿਸ਼ਰੀ ਦੇ ਵਿੱਚ ਇਹ ਬਣਾਇਆ। ਤੇ ਇਹ 'ਚ ਇੱਕ ਕੜਛੀ ਉਹ ਸਾਰੇ ਮਟੀਰੀਅਲ ਦੀ ਪਾਉਣੀ ਆ, ਜਿਹੜਾ ਆਪਾਂ ਜਿੰਨਾ ਜਿੰਨਾ ਮਟੀਰੀਅਲ ਆਪਾਂ ਗ੍ਰਾਈਂਡ ਕੀਤਾ, ਪੀਸਿਆ ਜਾਣੀ ਕਿ। ਤੇ ਇਹਦੇ ਵਿੱਚ ਇੱਕ ਕੜਛੀ ਪਾਈ ਆ ਘਿਓ ਦੀ ਤੇ ਇਹਨੂੰ ਰਿੰਨ ਲਿਆ ਜੀ। ਰਿੱਝ ਰਿੱਝ ਕਿੰਨਾ ਸੰਘਣਾ ਬਣ ਗਿਆ, ਕਿਉਂਕਿ ਮੇਥੇ ਚੀੜੇ ਹੁੰਦੇ ਆ ਤੇ ਇਹ ਬਾਹਲਾ ਸੰਘਣਾ ਹੋ ਜਾਊਗਾ। ਤੇ ਆਪਾਂ ਦੁਪਹਿਰੇ ਜਦੋਂ ਇਹ ਪੱਠੇ ਪਾਉਣ ਲੱਗੇ, ਉਦੋਂ ਪਹਿਲਾਂ ਇਹਨੂੰ ਪਿਆਵਾਂਗੇ ਜੀ। ਇਹ ਬਣਾ ਕੇ ਰੱਖਤਾ ਹੁਣ ਆਪਾਂ, ਠਰ ਜੂਗਾ ਇਹ। ਤੇ ਜੇ ਇਹਦਾ ਐਕਸਪੀਰੀਅੰਸ ਵਧੀਆ ਰਿਹਾ ਤਾਂ ਆਪਾਂ ਤੁਹਾਡੇ ਨਾਲ ਬਹੁਤ ਸ਼ੇਅਰ ਕਰਾਂਗੇ ਜੀ। ਇਹ ਆਪਾਂ ਨੂੰ ਕਿਸੇ ਨੇ ਦੱਸਿਆ ਸੀਗਾ ਤੇ ਵੀ ਉਹ ਕਹਿੰਦੇ ਵੀ ਗਰੰਟੀ ਆ ਵੀ ਮੱਝ ਜੇ ਅੱਗੇ ਤੁਹਾਡੀ ਜਿੰਨਾ ਦੁੱਧ ਦਿੰਦੀ, ਉਦੋਂ ਕਿੱਲੋ ਦੁੱਧ ਜ਼ਿਆਦਾ ਦੇਊਗੀ। ਤੇ ਇਹ ਆਪਾਂ ਉਸ ਮੱਝ ਨੂੰ ਪਾਉਣੇ ਆ ਜਿਹਦੀ ਮਹੀਨਾ ਪਹਿਲਾਂ ਸੂ ਪਈ ਸੀ ਤੇ ਉਹਦਾ ਬੱਚਾ ਮਰ ਗਿਆ ਸੀਗਾ, ਤੇ ਉਹ ਟਾਈਮ ਤੇ ਜਾ ਕੇ ਕਹਿੰਦੇ ਦੁੱਧ ਪੂਰਾ ਕਰੂਗੀ। ਤੇ ਅੱਜ ਹੋ ਗਈ ਆ 22-23 ਤਰੀਕ ਤੇ ਇਹਦੇ ਦਿਨ ਪੂਰੇ ਹੋਣੇ ਆ ਮੱਝ ਦੇ ਜੀ 10 ਤੋਂ 12 ਤਰੀਕ ਦੇ ਵਿਚਕਾਰ। ਤੇ ਆਪਾਂ ਉਸ ਤੋਂ ਬਾਅਦ ਤੁਹਾਨੂੰ ਜ਼ਰੂਰ ਇਹ ਗੱਲ ਸ਼ੇਅਰ ਕਰਾਂਗੇ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤੇ ਇੱਧਰ ਪੂਰਾ ਦਿਨ ਚੜ੍ਹ ਗਿਆ ਜੀ ਤੇ ਦੁੱਧ ਆਪਣਾ ਗਰਮ ਧਰਿਆ, ਚਾਹ ਵੀ ਧਰਤੀ ਆਪਾਂ, ਤੇ ਆਪਾਂ ਕਾੜ੍ਹੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਤੀ ਤੇ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ ਇਹ ਗੱਲ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਪੋਰਟ ਵੱਧ ਤੋਂ ਵੱਧ ਕਰਿਆ ਕਰੋ। Thank you ਜੀ ਜੋ ਮੇਰੀ ਵੀਡੀਓ ਵੇਖਦੇ ਆ, ਤੇ ਜਿਹੜੇ ਨਵੇਂ ਆਏ ਉਹ ਵੀ ਮੇਰੇ ਚੈਨਲ ਨੂੰ ਜੁਆਇਨ ਕਰ ਲਿਆ ਕਰੋ ਪਲੀਜ਼। ਮੈਸੇਜ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਦੇਖੋ ਪੰਛੀ ਚਹਿਕਦੇ ਜੀ ਅੰਮ੍ਰਿਤ ਵੇਲਾ। ਤੇ ਠੀਕ ਹੈ ਜੀ, ਓਕੇ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। Thank you for watching ਜੀ। ਚੰਦਰਮਾ ਹਜੇ ਹੈਗਾ ਜੀ, ਸੂਰਜ ਹਜੇ ਚੜ੍ਹਿਆ ਨਹੀਂ। ਠੀਕ ਹੈ ਜੀ, ਓਕੇ, ਬਾਏ।